ਦਸ਼ਮੇਸ਼ ਪਿਤਾ ਦੀ ਪਾਵਨ ਛੋਹ ਧਰਤੀ ਗੁਰਦੁਆਰਾ ਭਬੌਰ ਸਾਹਿਬ ਨੰਗਲ ਤੋਂ ਆਪ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਦੋਂ ਦੀ ਅਸ਼ਟਮੀ ਹੈ ਜੀ, ਉਹ ਦਿਵਸ ਜਿਸ ਨੂੰ ਅਸੀਂ ਚੌਪਈ ਸਾਹਿਬ ਉਚਾਰਨ ਦਿਵਸ ਦਾ ਜੋੜ ਮੇਲਾ ਗੁਰਦੁਆਰਾ ਭਬੌਰ ਸਾਹਿਬ ਲੱਗਦਾ ਹੈ। ਅੱਜ ਦੇ ਦਿਨ ਹੀ ਦਸ਼ਮੇਸ਼ ਪਿਤਾ ਨੇ ਚੌਪਈ ਸਾਹਿਬ ਬਾਣੀ ਦਾ ਉਚਾਰਨ ਇਸ ਪਵਿੱਤਰ ਸਥਾਨ ਦੇ ਉੱਤੇ ਕੀਤਾ ਸੀ। ਅੱਜ ਜਿੱਥੇ ਸੰਗਤਾਂ ਵਗਦੇ ਮੀਂਹ ਦੇ ਵਿੱਚ ਜਿਹੜਾ ਹੈ ਇੱਥੇ ਹਜ਼ਾਰਾਂ ਦੀ ਤਾਦਾਦ 'ਚ ਨਤਮਸਤਕ ਹੋ ਰਹੀਆਂ, ਉੱਥੇ ਹਰ ਸਿੱਖ, ਹਰ ਸੰਗਤ ਇਹੀ ਅਰਦਾਸ ਕਰ ਰਹੀ ਹੈ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਕਿ ਗੁਰੂ ਸਾਹਿਬ, ਜੋ ਇਸ ਵਕਤ ਪੰਜਾਬ ਦੇ ਉੱਤੇ ਸੰਕਟ ਦੇ ਬਾਦਲ ਛਾਏ ਹੋਏ ਆ, ਜੋ ਸਾਡਾ ਪੰਜਾਬ ਦਾ ਬਹੁਤਾਤ ਹਿੱਸਾ, ਸਾਡੇ ਹਜ਼ਾਰਾਂ ਪਿੰਡ ਸਾਡੇ ਜਿਹੜੇ ਆ ਉਹ ਇਸ ਵਕਤ ਪਾਣੀ ਦੀ ਮਾਰ ਹੇਠ ਹੈ, ਗੁਰੂ ਸਾਹਿਬ ਕਿਰਪਾ ਕਰੋ। ਖਾਸ ਕਰਕੇ ਸਾਡੇ ਇਲਾਕੇ ਲਈ ਵੀ ਅਗਲੇ 2-3 ਦਿਨ ਔਰੇਂਜ ਅਲਰਟ ਹੈ। ਪ੍ਰਸ਼ਾਸਨ, ਅਸੀਂ ਸਾਰੇ ਲੋਕ ਲੱਗੇ ਹੋਏ ਹਾਂ, ਪਰ ਕੁਦਰਤ ਤੋਂ ਬਲਵਾਨ ਕੋਈ ਨਹੀਂ, ਅਕਾਲ ਪੁਰਖ ਤੋਂ ਬਲਵਾਨ ਕੋਈ ਨਹੀਂ। ਤੁਹਾਡੇ ਚਰਨਾਂ 'ਚ ਅਰਦਾਸ ਹੈ ਤੇ ਅਰਦਾਸ ਹਮੇਸ਼ਾ ਪ੍ਰਵਾਨ ਹੁੰਦੀ ਹੈ। ਗੁਰੂ ਸਾਹਿਬ ਕਿਰਪਾ ਕਰੋ ਪੰਜਾਬ ਦੇ ਉੱਤੇ, ਆਪ ਸਾਡੇ ਸਿਰਾਂ ਤੇ ਹੱਥ ਰੱਖ ਕੇ ਸਾਨੂੰ ਇਸ ਸੰਕਟ ਦੇ ਨਾਲ ਜੂਝਣ ਦਾ ਬਲ ਬਖਸ਼ੋ। ਤੇ ਤੁਸੀਂ ਬਖਸ਼ ਵੀ ਰਹੇ ਹੋ, ਤਾਂ ਵੀ ਜਿਹੜਾ ਹੈ ਪੰਜਾਬੀ ਇਸ ਵਕਤ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਅੱਗੇ ਵੀ ਤੁਸੀਂ ਆਪ ਸਹਾਈ ਹੋਣਾ ਗੁਰੂ।